ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਇੱਕ ਅੱਜ ਐਸੇ ਸ਼ਹਿਰ ਆਏ ਆ ਜਿੱਥੇ ਆਸਥਾ ਤੇ ਵਿਸ਼ਵਾਸ ਦਾ ਇੱਕ ਸੰਗਮ ਹੁੰਦਾ ਵਾ। ਆਪਾਂ ਆਏ ਆ Haridwar. ਇਹ ਆ ਆਪਣਾ Haridwar ਦਾ ਫੂਡ ਦਾ ਸਫ਼ਰ, ਜਿੱਥੇ ਆਪਾਂ ਆਸਥਾ ਤੇ ਖਾਣਾ ਦੋਨਾਂ ਦਾ ਮੇਲ ਜਿਹੜਾ ਇਸ ਇੱਕ ਵੀਡੀਓ 'ਚ ਦੇਖਾਂਗੇ। ਮੇਰੇ ਪਿੱਛੇ ਗੰਗਾ ਮਾਂ, ਜਿਹੜੀ ਹਿਮਾਲਿਆ ਦੀ ਗੋਦ ਦੇ ਵਿੱਚੋਂ ਉਤਰ ਕੇ ਮੈਦਾਨੀ ਇਲਾਕਿਆਂ ਦੇ ਵਿੱਚ ਆਂਦੀ ਆ ਤੇ ਇੱਥੇ ਵਹਿ ਕੇ ਇਹਨਾਂ ਮੈਦਾਨਾਂ ਦੇ ਵਿੱਚ ਉਪਜਾਊ ਜ਼ਮੀਨ ਜੀਵਨ ਦਿੰਦੀ ਆ। ਇਸ ਗੰਗਾ ਦੇ ਕਿਨਾਰੇ ਕਿਨਾਰੇ ਜਿਹੜੇ ਜ਼ਾਇਕੇ ਨੇ, ਉਹਨਾਂ ਦੇ ਬਾਰੇ ਵਿੱਚ ਆਪਾਂ ਅੱਜ ਇਸ ਬਲੌਗ 'ਚ ਦੇਖਾਂਗੇ। ਤਾਂ Haridwar ਦੇ ਜਿੰਨੇ ਮਸ਼ਹੂਰ ਸਵਾਦ ਨੇ, ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ। ਤਾਂ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ, ਵੀਡੀਓ ਨਾਲ ਬਣੇ ਰਹੋ। ਨਵੇਂ ਆਏ ਹੋ ਤਾਂ ਬੁਲਟ ਵਾਲੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤਾਂ ਆਓ ਵੱਧਦੇ ਹਾਂ। ਇਹ ਹਿੰਦੂ ਵੀਰਾਂ ਦੀ ਆਸਥਾ ਦੀ ਇੱਕ ਐਸੀ ਜਗ੍ਹਾ ਵਾ ਜਿੱਥੇ ਉਹ ਆਪਣੇ ਪੂਰਵਜਾਂ ਦੇ, ਆਪਦੇ ਬਜ਼ੁਰਗਾਂ ਦੇ, ਆਪਣੇ ਵੱਡਿਆਂ ਦੇ ਪਿੰਡ ਦਾਨ ਕਰਨ ਇੱਥੇ ਆਉਂਦੇ ਆ। ਤਾਂ ਹਿੰਦੂਆਂ ਦੇ ਨਾਲ ਨਾਲ ਇਸ ਸਥਾਨ ਦੇ ਵਿੱਚ ਸਿੱਖਾਂ ਦੀ ਵੀ ਬਹੁਤ ਮਹੱਤਤਾ ਵਾ। ਤੇ ਇੱਥੇ ਵੀ ਇੱਕ ਗੁਰਦੁਆਰਾ ਸਾਹਿਬ ਆ ਜੋ ਕਿ ਇਤਿਹਾਸਿਕ ਆ, ਗਿਆਨ ਗੋਦੜੀ, ਤੇ ਆਪਾਂ ਉਹਦੇ ਵੀ ਦਰਸ਼ਨ ਕਰਾਂਗੇ ਅੱਗੇ ਚੱਲ ਕੇ। ਆਪਾਂ ਇਸ ਟਾਈਮ ਖੜੇ ਆ ਹਰ ਦੀ ਪੌੜੀ, Har Ki Pauri, ਜਿਹਨੂੰ ਆਪਾਂ ਪੰਜਾਬੀ 'ਚ ਕਹਾਂਗੇ ਤਾਂ ਹਰ ਦੀ ਪੌੜੀ। ਕਹਿੰਦੇ ਨੇ ਵਿਸ਼ਨੂੰ ਜੀ ਨੇ ਜਦ ਧਰਤੀ ਤੇ ਪਹਿਲੀ ਵਾਰ ਪੈਰ ਰੱਖੇ ਤਾਂ ਇਸ ਸਥਾਨ ਤੇ ਰੱਖੇ। ਤਾਂ ਹਿੰਦੂ ਵੀਰਾਂ ਦੇ ਵਿੱਚ ਇਹਦੀ ਬਹੁਤ ਮਹੱਤਤਾ ਵਾ, ਪੂਜਾ ਅਰਚਨਾ, ਪਿੰਡਦਾਨ ਆਪਦੇ ਪੂਰਵਜਾਂ ਦੇ, ਤੇ ਉਹਦੇ ਨਾਲ ਨਾਲ ਹੀ ਆਪਣੇ ਸਿੱਖ ਧਰਮ ਦੇ ਵਿੱਚ ਵੀ ਇਸ ਸਥਾਨ ਦੀ ਬਹੁਤ ਮਹੱਤਤਾ ਵਾ। ਸ਼੍ਰੀ ਗੁਰੂ ਨਾਨਕ ਦੇਵ ਜੀ ਇਤਿਹਾਸ ਇਸ ਸਥਾਨ ਦੇ ਨਾਲ ਜੁੜਿਆ ਹੋਇਆ ਵਾ। ਤੇ ਆਓ ਆਪਾਂ ਆਪਦੇ ਜ਼ਾਇਕੇ ਵੱਲ ਵਧੀਏ। ਜਿੱਦਾਂ ਹੀ ਆਪਾਂ ਹਰ ਦੀ ਪੌੜੀ ਤੋਂ ਬਾਹਰ ਆਨੇ ਆ, ਬੈਕ ਸਾਈਡ ਬਾਜ਼ਾਰ ਵਾਲੇ ਪਾਸੇ ਆਹ ਦਰਵਾਜ਼ਾ ਵਾ, ਸ਼੍ਰੀ ਗੰਗਾ ਦਵਾਰ Har Ki Pauri. ਤੇ ਇਹ ਚੌਂਕ ਦੇ ਵਿੱਚ ਰਾਈਟ ਹੈਂਡ ਤੇ ਦੇਖੋਗੇ ਨਾ, ਬਹੁਤ ਮਸ਼ਹੂਰ ਮੋਹਨ ਜੀ ਪੂੜੀ ਵਾਲੇ ਆ। ਆਓ ਇਹਨਾਂ ਦਾ ਜ਼ਾਇਕਾ ਵੀ ਚੈੱਕ ਕਰਦੇ ਆ, ਕੀ ਸਵਾਦ ਹੈ ਇਹਨਾਂ ਕੋਲ। ਨਹੀਂ ਬਸ ਨਹੀਂ। ਚਲੋ ਜੀ, ਪਹਿਲਾਂ ਹਲਵਾ ਖਾ ਕੇ ਦੇਖਦੇ ਆ। ਹਲਵੇ ਦੇ ਵਿੱਚ ਆਪਾਂ ਨੂੰ ਇਲਾਇਚੀ ਤੇ ਮੈਨੂੰ ਲੱਗ ਨਹੀਂ ਰਿਹਾ ਦੇਸੀ ਘਿਓ, ਦੋ ਇਲਾਇਚੀ ਦੇ ਦਾਣੇ ਤੇ ਨਾਲ ਦੇਸੀ ਘਿਓ। ਆਹ ਵਾ, ਤੁਸੀਂ ਇਹਨੂੰ ਦੇਖੋਗੇ ਨਾ, ਇਹ ਆਪਾਂ ਪੂੜੇ ਨਹੀਂ ਬਣਾਉਂਦੇ ਸਾਉਣ ਦੇ ਵਿੱਚ, ਇਹ ਉਹ ਪੂੜਾ ਵਾ, ਵਿਚਕਾਰੋਂ ਥੋੜਾ ਜਿਹਾ ਮੋਟਾ, ਸਾਈਡ ਤੋਂ ਪੱਕਿਆ ਹੋਇਆ, ਰੜਿਆ ਹੋਇਆ। ਤੇ ਇਹਨੂੰ ਆਪਾਂ ਹਲਵੇ ਦੇ ਨਾਲ ਲਗਾਵਾਂਗੇ। Here is the bite. ਜੇ ਤੁਸੀਂ ਆਇਲ ਦੇ ਲਵਰ ਨਹੀਂ, ਥੋੜਾ ਡਾਈਟ ਕੌਨਸ਼ੀਅਸ ਹੈ, ਇਹ ਖਾਣਾ ਤੁਹਾਡੇ ਲਈ ਨਹੀਂ ਹੈਗਾ। ਇਹ ਉਹਨਾਂ ਲਈ ਹੈ ਜਿਹੜੇ ਮਿੱਠੇ ਦੇ ਸ਼ੌਕੀਨ ਨੇ, ਜੀਭ ਦੇ ਚਟਕਾਰੂ ਨੇ। ਇਹ ਸਵਾਦ ਉਹਨਾਂ ਲਈ ਆ। ਬਿਲਕੁਲ ਰੈਕਮੈਂਡਡ ਆ। ਥੋੜਾ ਜਿਹਾ ਮੈਨੂੰ ਪ੍ਰਾਈਸ ਜ਼ਿਆਦਾ ਲੱਗਿਆ, ਸੱਤਰ ਰੁਪਏ ਰੇਟ ਇਹਦੇ ਲਈ, ਪਰ ਟੂਰਿਸਟ ਵਾਲੀ ਜਗ੍ਹਾ ਵਾ, ਠੀਕ ਆ, ਐਡੀ ਫੇਮਸ, ਇੰਨੀ ਕਰਾਊਡਡ ਜਗ੍ਹਾ, ਤਾਂ ਉੱਥੇ ਇਹ ਠੀਕ ਵੀ ਆ। ਹਾਂ, ਹਾਈਜੀਨ ਕਲੀਨ ਆ, ਮੇਨਟੇਨਡ ਆ ਪੂਰਾ ਹਾਈਜੀਨ, ਸਾਫ ਸੁਥਰੀ ਜਗ੍ਹਾ ਵਾ, ਬਣਾਉਣ ਵਾਲਾ ਸਾਫ ਸੁਥਰਾ ਵਾ, ਤੇ ਮੇਰੇ ਵੱਲੋਂ ਇਹ ਖਾਣਾ ਰੈਕਮੈਂਡਡ ਆ। ਆਪਾਂ ਨੂੰ ਬਹੁਤ ਵਧੀਆ ਸਵਾਦ ਤਾਂ ਨਹੀਂ, ਪਰ ਇਹ ਇੱਕ ਸਵਾਦ ਹੈ ਜਿਹੜਾ ਕਿ ਖਾਣ ਲਾਇਕ ਹੈਗਾ।